ਲਗਭਗ ਦਸ ਬਾਰਾਂ ਦਿਨ ਤੋਂ ਬੀਬੀ ਸੁਰਿੰਦਰ ਕੌਰ ਜੀ ਖਾਲੜਾ ਦਸੂਹੇ ਦੀ, ਸਾਡੀ ਅੱਸੀ ਸਾਲ ਦੀ ਬਜ਼ੁਰਗ ਮਾਤਾ, ਜਿਹਦੇ ਤੇ ਨਜਾਇਜ਼ ਪਰਚਾ ਕਰਕੇ ਸਿਆਸੀ ਸਹਿ ਤੇ ਐਮਐਲਏ ਦੀ ਸਹਿ ਤੇ ਜਿਹੜਾ ਵਾ ਉਹਨੂੰ ਜੇਲ੍ਹ 'ਚ ਸੁੱਟਿਆ ਗਿਆ। ਵੀ ਇਹੋ ਜਿਹੇ ਭ੍ਰਿਸ਼ਟ ਐਮਐਲਏ ਨੂੰ ਜਿਹੜਾ ਵਾ ਉਹਦੇ ਪਦ ਤੋਂ ਡਿਸਮਿਸ ਕੀਤਾ ਜਾਵੇ, ਜਿਹੜਾ ਲੋਕਾਂ ਨਾਲ ਨਜਾਇਜ਼ ਕਰਦਾ ਵਾ, ਲੋਕਾਂ ਤੇ ਨਜਾਇਜ਼ ਪਰਚੇ ਕਰਦਾ। ਅੱਸੀ ਸਾਲ ਦੀ ਬਜ਼ੁਰਗ ਮਾਤਾ ਨੂੰ ਜਿਹੜਾ ਵਾ ਸਿਆਸੀ ਸਹਿ ਤੇ ਸੁੱਟਿਆ। ਸੋ ਸਾਡੀ ਚੇਤਾਵਨੀ ਆ, ਪੂਰੀ ਸੂਬਾ ਕਮੇਟੀ ਦੀ ਕਾਲ ਵਾ, ਅਠਾਰਾਂ ਤਰੀਕ ਨੂੰ ਜਿਹੜੇ ਆ ਰੇਲਾਂ ਦੇ ਚੱਕੇ ਜਾਮ ਕੀਤੇ ਜਾਣਗੇ ਜੀ। ਅੱਜ ਪੂਰੇ ਸੂਬਾ ਪੱਧਰੀ ਕਾਲ ਸਾਡੀ ਜਿਹੜੀ ਆ ਐਮਐਲਏ ਦਸੂਹਾ ਦੇ ਜਿਹੜੇ ਆ ਪੁਤਲੇ ਫੂਕੇ ਗਏ ਆ। ਪਿਛਲੇ ਲਗਭਗ ਦਸ ਬਾਰਾਂ ਦਿਨ ਤੋਂ ਬੀਬੀ ਸੁਰਿੰਦਰ ਕੌਰ ਜੀ ਖਾਲੜਾ ਦਸੂਹੇ ਦੀ, ਸਾਡੀ ਅੱਸੀ ਸਾਲ ਦੀ ਬਜ਼ੁਰਗ ਮਾਤਾ, ਜਿਹਦੇ ਤੇ ਨਜਾਇਜ਼ ਪਰਚਾ ਕਰਕੇ ਸਿਆਸੀ ਸਹਿ ਤੇ ਐਮਐਲਏ ਦੀ ਸਹਿ ਤੇ ਜਿਹੜਾ ਵਾ ਉਹਨੂੰ ਜੇਲ੍ਹ 'ਚ ਸੁੱਟਿਆ ਗਿਆ। ਲਗਾਤਾਰ ਅੱਠ ਦਿਨ ਤੋਂ ਦਸੂਹਾ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਡਿਪਟੀ ਦੇ ਡਿਪਟੀ ਦੇ ਦਫ਼ਤਰ ਦੇ ਮੂਹਰੇ ਧਰਨਾ ਜਿਹੜਾ ਵਾ ਚੱਲ ਰਿਹਾ ਵਾ। ਉੱਥੇ ਰੋਡ ਜਾਮ ਕਰਕੇ ਪੁਤਲੇ ਵੀ ਫੂਕੇ ਗਏ ਆ, ਪਰ ਕੋਈ ਸੁਣਵਾਈ ਨਹੀਂ ਅੱਜ ਤੱਕ ਹੋਈ। ਜਿੰਨਾ ਚਿਰ ਇਹ ਸਾਡੇ ਮੰਗ ਮਸਲਾ ਹੱਲ ਨਹੀਂ ਹੁੰਦਾ, ਬੀਬੀ ਸੁਰਿੰਦਰ ਕੌਰ ਨੂੰ ਰਿਹਾ ਨਹੀਂ ਕੀਤਾ ਜਾਂਦਾ, ਵੱਡੇ ਤੋਂ ਵੱਡੇ ਸੰਘਰਸ਼ ਜਿਹੜੇ ਉਲੀਕੇ ਜਾਣਗੇ। ਅੱਜ ਪੂਰੇ ਪੰਜਾਬ ਦੇ ਵਿੱਚ ਇਹ ਪੁਤਲੇ ਜਿਹੜੇ ਆ ਫੂਕੇ ਗਏ। ਬਟਾਲਾ ਦੇ ਸੁੱਖਾ ਸਿੰਘ ਮਤਾਬ ਸਿੰਘ ਦੇ ਚੌਂਕ ਦੇ ਵਿੱਚ ਵੀ ਜਿਹੜਾ ਵਾ ਐਮਐਲਏ ਕਰਮਵੀਰ ਘੁੰਮਣ ਦਸੂਹਾ ਦਾ ਜਿਹੜਾ ਪੁਤਲਾ ਫੂਕਿਆ ਗਿਆ। ਆਉਣ ਵਾਲੀ ਅਠਾਰਾਂ ਤਰੀਕ ਨੂੰ ਜਿਹੜੇ ਆ ਰੇਲਾਂ ਦੇ ਚੱਕੇ ਜਿਹੜੇ ਆ ਜਾਮ ਕੀਤੇ ਜਾਣਗੇ। ਜੇ ਸਰਕਾਰ ਨੇ ਜਲਦ ਰਿਹਾ ਨਾ ਕੀਤਾ ਬੀਬੀ ਸੁਰਿੰਦਰ ਕੌਰ ਖਾਲੜਾ ਨੂੰ, ਤੇ ਇਹ ਪਰਮਾਨੈਂਟ ਰੇਲਾਂ ਜਿਹੜੀਆਂ ਵਾ ਜਾਮ ਰਹਿਣਗੀਆਂ। ਇਹ ਸਾਡੀ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਆ ਵੀ ਇਹੋ ਜਿਹੇ ਭ੍ਰਿਸ਼ਟ ਐਮਐਲਏ ਨੂੰ ਜਿਹੜਾ ਵਾ ਉਹਦੇ ਪਦ ਤੋਂ ਡਿਸਮਿਸ ਕੀਤਾ ਜਾਵੇ, ਜਿਹੜਾ ਲੋਕਾਂ ਨਾਲ ਨਜਾਇਜ਼ ਕਰਦਾ ਵਾ, ਲੋਕਾਂ ਤੇ ਨਜਾਇਜ਼ ਪਰਚੇ ਕਰਦਾ। ਅੱਸੀ ਸਾਲ ਦੀ ਬਜ਼ੁਰਗ ਮਾਤਾ ਨੂੰ ਜਿਹੜਾ ਵਾ ਸਿਆਸੀ ਸਹਿ ਤੇ ਸੁੱਟਿਆ। ਸੋ ਸਾਡੀ ਚੇਤਾਵਨੀ ਆ, ਪੂਰੀ ਸੂਬਾ ਕਮੇਟੀ ਦੀ ਕਾਲ ਵਾ, ਅਠਾਰਾਂ ਤਰੀਕ ਨੂੰ ਜਿਹੜੇ ਆ ਰੇਲਾਂ ਦੇ ਚੱਕੇ ਜਾਮ ਕੀਤੇ ਜਾਣਗੇ ਜੀ।
ਮੈਂ ਕਵਲਜੀਤ ਸਿੰਘ ਜੋਨ, ਬਾਬਾ ਫੌਜਾ ਸਿੰਘ ਦਾ ਪ੍ਰਧਾਨ। ਅੱਜ ਇੱਥੇ ਆਪਾਂ ਸੁੱਖਾ ਸਿੰਘ ਮਤਾਬ ਸਿੰਘ ਚੌਂਕ 'ਚ ਖਲੋਤੇ ਹਾਂ। ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਪਿਛਲੇ ਅੱਠ ਦਿਨ ਤੋਂ ਲਗਾਤਾਰ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੁਸ਼ਿਆਰਪੁਰ ਦੀ, ਉਹ ਲਗਾਤਾਰ ਡੀਐਸਪੀ ਦਸੂਹਾ ਦੇ ਦਫ਼ਤਰ ਦੇ ਸਾਹਮਣੇ ਧਰਨਾ ਲਾ ਕੇ ਬੈਠੀ ਹੈ, ਕਿਉਂਕਿ ਸਾਡੀ ਬਹੁਤ ਹੀ ਬਜ਼ੁਰਗ ਮਾਤਾ ਬੀਬੀ ਬਲਜੀਤ ਕੌਰ ਖਾਲੜਾ, ਜਿਹਨੂੰ ਝੂਠੇ ਸੁਰਿੰਦਰ ਕੌਰ, ਜਿਨ੍ਹਾਂ ਨੂੰ ਝੂਠੇ ਕੇਸ ਦੇ ਵਿੱਚ ਐਮਐਲਏ ਦੀ ਸ਼ਹਿ ਦੇ ਉੱਤੇ ਜੇਲ੍ਹ ਦੇ ਵਿੱਚ ਡੱਕਿਆ ਗਿਆ, ਤੇ ਅੱਜ ਸੂਬਾ ਪੱਧਰੀ ਫੈਸਲਾ ਕੀਤਾ ਗਿਆ ਹੈ ਕਿ ਉਹਦੇ ਘੁੰਮਣ ਦੇ, ਕਰਮਵੀਰ ਸਿੰਘ ਘੁੰਮਣ ਜਿਹੜਾ ਐਮਐਲਏ ਦਸੂਹਾ ਵਾ, ਉਹਦੇ ਪੁਤਲੇ ਫੂਕੇ ਜਾਣਗੇ।
ਇਹ ਸੁਰਿੰਦਰ ਕੌਰ।
ਜੇਕਰ ਆਉਣ ਵਾਲੇ ਦਿਨਾਂ ਵਿੱਚ ਇਨਸਾਫ ਨਹੀਂ ਮਿਲਦਾ ਤਾਂ ਅਗਲੀ ਜਿਹੜੀ ਰਣਨੀਤੀ ਸੂਬਾ ਕਮੇਟੀ ਵੱਲੋਂ ਰੇਲਾਂ ਡੱਕ ਜਿਹੜੀ ਆ ਉਹ ਕੀਤੀ ਜਾਵੇਗੀ। ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਵੀ ਅਸੀਂ ਕਿਸੇ ਦੇ ਨਜਾਇਜ਼ ਕੋਈ ਪਰਚਾ ਨਹੀਂ ਕਰਾਂਗੇ, ਉਹ ਲਗਾਤਾਰ ਪਿਛਲੇ ਤਕਰੀਬਨ ਦੋ ਸਾਲ ਤੋਂ ਤੁਸੀਂ ਜੇ ਇਹਦਾ ਇਤਿਹਾਸ ਵੇਖੋ ਦਸੂਹੇ ਵਾਲੇ ਐਮਐਲਏ ਦਾ, ਤੇ ਲਗਾਤਾਰ ਇਹਨੇ ਝੂਠੇ ਕਿਸੇ ਨਾ ਕਿਸੇ ਦੇ ਪਰਚੇ ਪਾ ਕੇ ਉਹਨਾਂ ਨੂੰ ਨਜਾਇਜ਼ ਹਿਰਾਸਤ ਵਿੱਚ ਭੇਜਿਆ ਤੇ ਕਈਆਂ ਨੂੰ ਜੇਲ੍ਹ ਭੇਜਿਆ। ਸੋ ਉਹਦੇ ਵਿਰੋਧ ਵਿੱਚ ਅੱਜ ਪੂਰੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਆ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ 'ਚ ਬਟਾਲਾ ਧਰਨੇਬਾਜ਼ੀ ਕਰਦੀ ਪਈ ਆ, ਨਾਲ ਉਹ ਪੁਤਲਾ ਸਾੜਦੀ ਪਈ ਆ। ਸੋ ਅਗਲੀ ਕਾਰਵਾਈ ਜੇਕਰ ਨਹੀਂ ਮਤਲਬ ਭਗਵੰਤ ਮਾਨ ਇਹਦੇ ਉੱਤੇ ਕਾਰਵਾਈ ਕਰਦਾ ਤੇ ਅਠਾਰਾਂ ਤਰੀਕ ਨੂੰ ਵੱਡੇ ਪੱਧਰ ਤੇ ਜਿਹੜੇ ਆ ਰੇਲਾਂ ਦੇ ਜਿਹੜੇ ਆ ਜਾਮ ਕੀਤੇ ਜਾਣਗੇ। ਧੰਨਵਾਦ ਜੀ।